ਵਾਰਦਾਤ ਕੀਤੀ ਆ, ਉਹਦੀ ਵਾਰਦਾਤ ਦਾ ਜਵਾਬ ਉਸੇ ਤਰ੍ਹਾਂ ਉਹਨਾਂ ਦੇ ਜਵਾਬ 'ਚ ਦਿੱਤਾ ਜਾਊਗਾ।
ਕੀ ਕਾਰਨ ਕੀ ਹੈ ਇਸ
ਸਰ, ਕਾਰਨ ਕੀ ਰਿਹਾ?
ਕਾਰਨ ਅਜੇ ਕੋਈ ਪਤਾ ਨਹੀਂ ਲੱਗਾ, ਪੁਲਿਸ ਇਨਵੈਸਟੀਗੇਸ਼ਨ ਕਰਦੀ ਪਈ ਹੈ। ਜਿਹੜੇ ਵੀ ਦੋਸ਼ੀ ਹੋਣਗੇ, ਉਹ ਜਲਦੀ ਲੋਕਾਂ ਦੇ ਸਾਹਮਣੇ ਆਉਣਗੇ ਤੇ ਉਹਨਾਂ ਤੇ ਸਖਤ ਕਾਰਵਾਈ।
ਪੁਲਿਸ ਸਾਹਿਬ, ਬੜੀ ਵੱਡੀ ਗੱਲ ਹੈ ਕਿ ਇੱਕ ਸੰਤਾਲੀ ਕਿੱਲੇ ਪੇ ਲੈ ਕੇ ਉਹਦੇ ਨਾਲ ਹਮਲਾ ਕੀਤਾ ਗਿਆ। ਕਿੱਡੇ ਹੌਸਲੇ ਵਾ- ਬੁਲੰਦ ਹੋਏ ਪਏ ਨੇ, ਕਿਸ ਤਰ੍ਹਾਂ ਨੱਥ ਪਾਵਾਂਗੇ ਇਹਨਾਂ ਨੂੰ?
ਅਜੇ ਇਹ ਚੀਜ਼ਾਂ ਵੈਰੀਫਾਈ ਨਹੀਂ ਹੋਈਆਂ। ਭਾਵੇਂ ਕੋਈ ਵੀ ਵੈਪਨ ਆ, ਜਦੋਂ ਕੋਈ ਕਿਸੇ ਨੂੰ ਇਸ ਤਰ੍ਹਾਂ ਮਾਰਨ ਆ ਗਿਆ, ਕਿਸੇ ਦਾ ਮਰਡਰ ਕਰਤਾ, ਭਾਵੇਂ ਕੋਈ ਵੀ ਵੈਪਨ ਆ, ਦੋਸ਼ੀ ਤੇ ਉਹ ਹੈਗੇ ਹੀ ਆ ਜਿਹੜਾ ਦੋਸ਼ੀ ਆ। ਵੇਖੋ, ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਆ ਪੁਲਿਸ ਡਿਪਾਰਟਮੈਂਟ ਨੂੰ, ਸਾਰੇ ਅਧਿਕਾਰੀਆਂ ਨੂੰ ਕਿ ਜਿਹੜੇ ਗੈਂਗਸਟਰ ਤੇ ਸਮਗਲਰ ਆ, ਇਹ ਖਤਮ ਹੋਣਗੇ, ਲੋਕਾਂ ਨੂੰ ਅਮਨ ਚੈਨ ਤੇ ਸ਼ਾਂਤੀ ਵਾਲਾ ਕਾਨੂੰਨ ਵਾਲਾ ਮਾਹੌਲ
ਇਹਦਾ ਕਾਰਨ ਕੀ ਰਿਹਾ? ਕੋਈ ਗੈਂਗ ਵਾਰ ਸੀ, ਫਿਰੌਤੀ ਸੀ, ਕੀ?
ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤੇ ਐਡਾ ਸਾਊ ਇਨਸਾਨ ਸੀ ਹਰਵਿੰਦਰ ਸਿੰਘ, ਐਡਾ ਵਧੀਆ ਇਨਸਾਨ ਸੀ। ਅੱਜ ਸਵੇਰੇ ਵੀ ਕਿਸੇ ਗੱਲ ਦੇ ਸਬੰਧ ਦੇ ਵਿੱਚ, ਕੰਮ ਕਰਦੇ ਸਬੰਧ 'ਚ ਮੇਰੀ ਗੱਲ ਹੋਈ ਹੈ ਸਰਪੰਚ ਸਾਹਿਬ ਨਾਲ। ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਥ੍ਰੈਟ ਹੁੰਦਾ ਜਾਂ ਕੋਈ ਫਿਰੌਤੀ ਦੀ ਗੱਲ ਹੁੰਦੀ ਤੇ ਮੇਰੇ ਨਾਲ ਇਹਨੇ ਕਰਨੀ ਸੀ, ਕਿਉਂਕਿ ਦਿਨ 'ਚ ਤਕਰੀਬਨ ਹੀ ਇੱਕ ਅੱਧੀ ਨਾਲ ਗੱਲ ਹੋਈ ਜਾਂਦੀ ਸੀ ਤੇ ਕੋਈ ਇਹੋ ਜਿਹੀ ਗੱਲ ਨਹੀਂ ਇਹਨੇ ਕੀਤੀ। ਜੇ ਕੋਈ ਵਿਆਹ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ, ਚਾਚੇ ਤਾਏ ਦੇ ਪਰਿਵਾਰ ਦੇ ਵਿੱਚੋਂ ਹੀ, ਵੀ ਘਰੇਲੂ ਵਿਆਹ ਸੀ ਇਹਨਾਂ ਦਾ ਤੇ ਬਾਕੀ ਕੋਈ ਇਹਦੀ ਇਹੋ ਜਿਹੀ ਕਦੀ ਕੋਈ
ਵਿਆਹ ਕਿਹਦਾ ਸੀ?
ਪੁਲਿਸ ਸਾਹਿਬ, ਕਹਿੰਦੇ ਨੇ ਕਿ ਕੋਈ ਡਿਬੇਟ ਕੀਤੀ ਸੀ ਕੋਈ ਚੈਨਲ ਦੇ ਉੱਤੇ, ਉਹ ਡਿਬੇਟ ਤੋਂ ਖਿੱਚ ਕੇ ਉਹਨਾਂ ਨੇ ਇਹ ਹਮਲਾ ਕੀਤਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ।
ਗੱਲ।
ਉਹਦੇ ਬਾਰੇ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਦੇਖੋ, ਗੱਲ ਇਹ ਆ, ਅੱਗੇ ਵੀ ਜੇ ਕੋਈ ਕਿਸੇ ਤੇ ਹਮਲਾ ਕਰਦਾ ਆ ਜਾਂ ਕੋਈ ਗੱਲ ਆ, ਉਹ ਚੈਨਲ ਸਾਹਮਣੇ ਆਪਦੀ ਗੱਲ ਰੱਖਦੇ ਹੀ ਆ। ਜੇ ਕਿਸੇ ਤੇ ਕੋਈ ਹਮਲਾ ਕਰਦਾ ਆ ਤੇ ਉਹਨੇ ਤੇ ਆਪਦਾ ਦੁੱਖ ਜ਼ਾਹਰ ਕਰਨਾ ਹੀ ਆ ਜਿਹਦੇ ਤੇ।
ਕੀਤਾ ਸੀ ਦੁੱਖ ਜ਼ਾਹਿਰ ਉਹਨੇ ਕੀ- ਕੀਤੀ ਸੀ ਡਿਬੇਟ ਕੋਈ ਅਸਲੀ?
ਨਹੀਂ, ਇਹਨੇ ਤਾਂ ਨਹੀਂ ਕੀਤੀ ਕੋਈ ਡਿਬੇਟ, ਇਹਨੇ ਨਹੀਂ ਕੀਤੀ ਕੋਈ ਡਿਬੇਟ, ਇਹਦੀ ਨਹੀਂ ਕੋਈ ਡਿਬੇਟ ਹੋਈ, ਇਹਨੇ ਨਹੀਂ ਕੀਤੀ।
ਵਿਕਰਮ ਮਜੀਠੀਆ ਕਹਿ ਰਹੇ ਹੈ ਕਿ ਪੰਜਾਬ ਦਾ ਕਾਨੂੰਨ ਵਿਵਸਥਾ ਖਰਾਬ ਹੋ ਚੁੱਕੀ ਹੈ ਔਰ ਲਾਅ ਐਂਡ ਆਰਡਰ ਬਿਲਕੁਲ ਕੋਲੈਪਸ ਹੋ
ਵੇਖੋ, ਜਿਹੜੀ ਕੋ- ਕਾਨੂੰਨ ਵਿਵਸਥਾ ਨਾ, ਉਹ ਖਰਾਬ ਕਦੋਂ ਦੀ ਹੋਈ ਹੈ? ਜਦੋਂ ਦੀਆਂ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਰਹੀਆਂ। ਇਹ ਗੈਂਗਸਟਰ ਕਿਹਨੇ ਬਣਾਏ ਆ? ਪਹਿਲਾਂ ਨੌਜਵਾਨਾਂ ਨੂੰ ਵਰਤਣਾ, ਬੂਥ ਕੈਪਚਰ ਕਰਾਉਣੇ, ਮੁੜ ਕੇ ਪਰਚੇ ਕਰਾ ਦੇਣੇ, ਮੁੜ ਕੇ ਉਹਨਾਂ ਨੌਜਵਾਨਾਂ ਨੂੰ ਕਹਿ ਦੇਣਾ ਵੀ ਤੁਹਾਡੇ ਪਰਚੇ ਕੈਂਸਲ ਕਰਾ ਦਾਂਗੇ, ਸਾਡਾ ਸਾਥ ਦਿਓ। ਫੇਰ ਉਹਨਾਂ ਨੂੰ ਵਰਤ ਕੇ ਫੇਰ ਹੋਰ ਪਰਚੇ ਕਰਾ ਦੇਣੇ, ਮੁੜ ਕੇ ਜਦੋਂ ਪਤਾ ਲੱਗਣਾ।
ਨਹੀਂ, ਪਰ ਉਦੋਂ ਨੇ ਕਤਲ ਨਹੀਂ ਸੀ ਹੁੰਦੀ, ਉਹ ਕਹਿੰਦੇ ਉਦੋਂ ਕੁਝ ਵੀ ਨਹੀਂ ਸੀ ਹੁੰਦਾ ਤਾਂ ਗੋਲੀ ਨਹੀਂ ਚੱਲਦੀ।
ਦੇਖੋ, ਤੁਸੀਂ ਤੁਸੀਂ ਪਿਛਲਾ ਕੱਢ ਲਓ, ਜਦੋਂ ਇੱਥੇ ਅੰਮ੍ਰਿਤਸਰ ਥਾਣੇਦਾਰ ਆਪਦੀ ਧੀ ਨੂੰ ਛੱਡ ਕੇ, ਇੱਕ ਕੇਸ ਨਹੀਂ, ਹਜ਼ਾਰਾਂ ਕੇਸ ਸੀ, ਹਜ਼ਾਰਾਂ ਕੇਸ ਇਹੋ ਜਿਹੇ ਆ, ਕਿੰਨੇ ਤੁਹਾਨੂੰ ਮੈਂ ਗਿਣਾ ਦਿਆਂ।
ਉਹ ਇੱਕ ਕੇਸ
ਇਹ ਦੇਣ ਜਿਹੜੀ ਆ।
ਇਹ ਕਹਿਣਾ ਮੈਂ ਡੀਜੀਪੀ ਤੇ ਮੁੱਖ ਮੰਤਰੀ ਜਿਹੜੇ ਨੇ, ਉਹ ਅਸਤੀਫਾ ਦੇਣ।
ਦੇਖੋ, ਗੱਲ ਇਹ ਆ, ਜਿਹੜੇ ਪੁਰਾਣੀਆਂ ਸਰਕਾਰਾਂ ਦੇ ਨੁਮਾਇੰਦੇ ਰਹੇ ਆ, ਉਹ ਆਪਦੀਆਂ ਸਰਕਾਰਾਂ ਦੇ ਵੇਲੇ ਵੇਖਣ ਕਿੰਨਾ ਮਾਹੌਲ ਇਹ ਵਿਗੜਦਾ ਰਿਹਾ ਤੇ ਕੌਣ ਜ਼ਿੰਮੇਵਾਰ ਆ। ਸਾਡੀ ਸਰਕਾਰ ਦੇ ਵਿੱਚ ਨਾ ਕੋਈ ਸਾਡਾ ਐਮਐਲਏ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਸਾਡਾ ਮੰਤਰੀ, ਕਿਸੇ ਗੈਂਗਸਟਰ ਨਾਲ, ਕਿਸੇ ਸਮਗਲਰ ਨਾਲ ਕਿਸੇ ਦਾ ਕੋਈ ਸਬੰਧ ਨਹੀਂਗਾ। ਤੇ ਪੁਰਾਣਿਆਂ ਦੇ ਤੇ ਜੱਗ ਜ਼ਾਹਰ ਹੁੰਦੇ ਰਹੇ ਆ ਵੀ ਕਿਹੜੇ ਅਕਾਲੀ ਦਲ ਦੇ, ਕਿਹੜੇ ਕਾਂਗਰਸ ਦੇ ਐਮਐਲਏ, ਮੰਤਰੀ, ਕਿਹੜੇ ਕਿਹੜੇ ਅਹ, ਜਿਹੜੇ ਆ ਗੈਂਗਸਟਰ, ਸਮਗਲਰ, ਉਹਨਾਂ ਨਾਲ ਸੰਬੰਧ ਰਹੇ ਆ।
ਨਹੀਂ, ਹੁਣ ਕਿੰਨੀਆਂ ਗੋਲੀਆਂ ਚੱਲੀਆਂ ਤਾਂ ਕੀ ਕਿੰਨੇ ਜ਼ਖਮੀ ਹੋਏ?
ਵੇਖੋ, ਜਿੰਨੀਆਂ ਵੀ ਚੱਲੀਆਂ, ਜੋ ਵੀ ਹੋਇਆ, ਇਹ ਇਨਵੈਸਟੀਗੇਸ਼ਨ ਦਾ ਹਿੱਸਾ ਆ। ਜਿਹੜਾ ਵੀ ਦੋਸ਼ੀ, ਉਹ ਤੇ ਸਖਤ ਕਾਰਵਾਈ ਹੋਊ।
ਨਹੀਂ, ਹਾਲੇ ਤੱਕ ਕੁਝ ਕਲੂ ਮਿਲੇ ਨਹੀਂ, ਕੌਣ ਜ਼ਿੰਮੇਵਾਰ ਹੈ ਜੀ ਕਿਹਦਾ?
ਦੇਖੋ, ਜਿਹੜਾ ਵੀ ਜ਼ਿੰਮੇਵਾਰ ਉਹ ਠੀਕ ਆ, ਉਹਦਾ ਆਪਰੇਟ ਹੋਣ ਲਈ ਆਪਰੇਸ਼ਨ ਥੀਏਟਰ ਦੇ ਵਿੱਚ ਲੈ ਕੇ ਗਏ ਡਾਕਟਰ। ਮੌਤ ਹਰਵਿੰਦਰ ਸਿੰਘ, ਜਿਹੜੇ ਸਾਡੇ ਠੱਟੀਆਂ ਮਹੰਤਾਂ ਤੋਂ ਸਰਪੰਚ ਹੈ, ਮੈਂ ਤਾਂ ਪਹਿਲਾਂ ਹੀ ਦੱਸਤਾ ਵੀ ਉਹਨਾਂ ਦੀ ਮੌਤ ਹੋਈ। ਹਾਂਜੀ।
ਕਰ ਲਓ ਭਾਈ।